ਹਾਂ। ਇਹਨੇ ਚਾਰ ਮੇਮਣੇ ਪਿਛਲੀ ਵਾਰੀ ਦਿੱਤੇ ਆ।
ਅੱਛਾ, ਚਾਰ।
ਚਾਰ ਮੇਮਣੇ ਦਿੱਤੇ ਆ।
ਹਾਂ।
ਐਰਕੀ ਨੇ ਤਿੰਨ ਦਿੱਤੇ ਸੀਗੇ।
ਹਾਂ।
ਚਾਰ ਉਹ ਪਹਿਲਾਂ ਵੇਚਤੇ ਇਹਦੇ। ਤੇ ਇੱਕ ਇਹਦੀ ਐਰਕੀ ਪੱਠ ਰੱਖੀ ਹੋਈ ਆ।
ਠੀਕ ਆ।
ਹਾਂ।
ਇਹ ਦੇਸੀ ਇਹਨੂੰ ਕਹਿੰਦੇ ਆ?
ਹਾਂ।
ਦੇਸੀ ਕਹਿ ਦਿੰਦੇ।
ਦੇਸੀ ਕਹਿੰਦੇ ਇਹਨੂੰ।
ਲੈਂਦੇ ਆ।
ਬਾਈ ਯਾਰ, ਇਹਨਾਂ ਨੂੰ ਨਾ ਭੁੱਖੀਆਂ ਮਰਨ ਦੇ, ਇਹ ਨੀ ਬੰਦੇ ਨੂੰ ਭੁੱਖੀਆਂ ਮਰਨ ਦਿੰਦੀਆਂ।
ਕਹਿੰਦੇ ਨਾ
ਅੱਛਾ।
ਹਾਂ, ਇਹ ਨੀ ਭੁੱਖੀਆਂ ਮਰਨ ਦਿੰਦੀਆਂ।
ਭੁੱਖਾ ਨਾ ਮਰਨ ਦੇਵੇ ਤੇ ਇਹ
ਹਾਂ, ਬੰਦੇ ਨੂੰ ਨੀ ਮਰਨ ਦਿੰਦੀਆਂ ਭੁੱਖਾ ਇਹ।
ਇਹ ਵੀ ਗੱਲ ਤੇਰੀ ਸਹੀ ਆ।
ਹਾਂ।
ਜੇ ਤਾਂ ਆਪਾਂ ਇਹਨਾਂ ਦੀ ਸਹੀ ਕੇਅਰ
ਇਹਨਾਂ ਨੂੰ ਖੁਸ਼ ਹੋ ਕੇ ਸੋਟੀ ਚੱਕ ਲਾ।
ਹਾਂ।
ਤੇ ਖੁਸ਼ ਹੋ ਕੇ ਆ, ਇਹਨਾਂ ਮਗਰ ਸਾਰਾ ਕੁਝ ਦਿੰਦੀਆਂ ਬਾਈ ਇਹ। ਜੇ ਰੋ ਕੇ ਤੁਰਾਂਗੇ ਫੇਰ ਨੀ ਦਿੰਦੀਆਂ ਇਹ ਕੁਛ।
ਹਾਂ, ਸਹੀ ਗੱਲ।
ਖੁਸ਼ ਹੋ ਕੇ ਦਿੰਦੀਆਂ ਸਾਰਾ ਕੁਛ।
ਬਾਕੀ ਕੰਮ ਤਾਂ ਬਈ ਕੋਈ।
ਹੋਰ ਬਾਈ, ਕੀ ਹਾਲ ਚਾਲ ਆ?
ਠੀਕ ਆ, ਠੀਕ ਆ ਬਾਈ।
ਠੀਕ ਆ ਬਈ, ਵਧੀਆ।
ਠੀਕ ਆ।
ਵਧੀਆ, ਵਧੀਆ ਬਈ।
ਬੈਠੇ ਮਾਲ ਪਰ ਛਾਵੇਂ ਹੈ ਲਿਆ ਕੇ?
ਹਾਂ, ਹਾਂ ਬਈ, ਛਾਵੇਂ ਲਿਆਂਦੇ।
ਇੱਥੇ ਬਹਿ ਨੇ ਹਰ ਰੋਜ਼?
ਹਾਂ, ਹਰ ਰੋਜ਼ ਕਿਤੇ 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 ਆ ਜਾਂਦੇ।
ਠੀਕ ਆ। ਤੇ ਚਰਾਂਦ ਚਰੂੰਦ ਕਿਵੇਂ ਆ ਹੁਣ, ਥਾਂ ਥੂੰ ਕਿੰਨਾ ਕੁ ਹੁੰਦਾ ਰੁੱਤ ਚ?
ਥਾਂ ਤਾਂ ਹੁਣ ਨਾਰਮਲ ਹੀ ਆ ਵੀਰੇ। ਹਾਂ।
ਝੋਨੇ ਝਾਨੇ ਵੱਢਿਆਂ ਤੋਂ ਹੋਊਗਾ
ਹਾਂ, ਝੋਨੇ ਵੱਢਿਆਂ ਤੋਂ ਖੁੱਲ ਜਾਂਦਾ ਥਾਂ।
ਠੀਕ ਆ।
ਹਾਂ, ਹੁਣ ਤਾਂ ਐਵੇਂ ਹਾਂ, ਹਾਂ, ਸੇਮ ਤੇ।
ਇੱਥੇ ਸੇਮ ਸੂਮ ਤੇ ਕਢਾ ਲੈਣੇ ਗੇੜਾ? ਕਿੰਨਾ ਕੁ ਚਿਰ ਹੋ ਗਿਆ ਇਸ ਕੰਮ 'ਚ?
ਬਹੁਤ ਹੋ ਗਿਆ ਬਾਈ, ਉਮਰ ਹੀ ਲੰਘ ਚੱਲੀ।
ਅੱਛਾ।
ਬਚਪਨ ਤੋਂ ਹੀ।
ਛੋਟੇ ਹੁੰਦੇ ਤੋਂ ਚਾਰਦੇ ਆ।
ਬਚਪਨ ਤੋਂ ਹੀ ਆ।
ਹੋ ਗਏ 20 ਸਾਲ?
ਹਾਂ, ਹਾਂ।
ਕਿ ਜ਼ਿਆਦੇ ਹੋ ਗਏ?
ਨਿੱਕੇ ਹੁੰਦੇ ਚਾਰਦੇ ਆ ਬਾਈ।
ਠੀਕ ਆ।
ਹਾਂ।
ਤੇ ਕਿਹੜੀ ਕਿਹੜੀ ਨਸਲ ਦੀਆਂ ਬੱਕਰੀਆਂ ਤੁਹਾਡੇ ਕੋਲ?
ਇਹ ਚ ਬਹੁਤ ਨਸਲਾਂ ਵੀਰੇ ਹੁਣ। ਦੇਸੀ ਵੀ ਆ, ਬੀਟਲ ਵੀ ਆ।
ਅੱਛਾ।
ਹਾਂ।
ਜਾਣੀ ਸਾਰੀਆਂ
ਬਰਬਰੀ ਵੀ ਆ, ਸਾਰੀਆਂ ਮਿਕਸ ਹੀ ਆ ਯਾਰ।
ਠੀਕ ਆ।
ਹਾਂ।
ਤੇ ਮੱਝਾਂ ਵੀ ਨਾਲ ਹੀ ਹੁੰਦੀਆਂ ਫਿਰ?
ਹਾਂ, ਮੱਝਾਂ ਵੀ ਨਾਲ।
ਨਾਲ ਹੀ।
ਕੁਦਰਤੀ ਖਵਾਉਣੇ ਸਾਰਾ ਫਿਰ ਇਹਨਾਂ ਨੂੰ ਘਾਹ।
ਹਾਂ।
ਪੱਠੇ ਪੁੱਠੇ ਘਰੇ ਤਾਂ ਨਹੀਂ ਪਾਉਂਦੇ ਪੂੰਦੇ ਕੁਛ ਇਹਨਾਂ ਨੂੰ?
ਨਹੀਂ, ਨਹੀਂ, ਸਿਆਲ ਚ ਪਾਈਦਾ ਬਾਈ ਨੀਰਾ ਨੂਰਾ।
ਸਿਆਲ ਚ ਨੀਰਾ ਜਿਹੜਾ ਮੂੰਗੀ ਦਾ?
ਮੂੰਗੀ ਦਾ, ਗਵਾਰੀ ਦਾ।
ਅੱਛਾ।
ਇਹ ਕੁਛ ਪਾਈਦਾ ਸਿਆਲ।
ਉਹ ਕਿੱਥੋਂ ਮਿਲ ਜਾਂਦਾ?
ਉਹ ਰਾਜਸਥਾਨੋਂ ਮੰਗਾਉਂਦੇ ਨੇ।
ਅੱਛਾ, ਉੱਥੋਂ ਮੰਗਾਉਣੇ ਸਪੈਸ਼ਲ?
ਹਾਂ, ਸਪੈਸ਼ਲ ਇਹਨਾਂ ਵਾਸਤੇ।
ਠੀਕ ਆ। ਸਿਆਲ ਚ ਪਰ ਪਸ਼ੂ ਬਾਹਰ ਨਹੀਂ ਕੱਢਦੇ?
ਕੱਢਦੇ ਆ ਬਾਹਰ ਵੀ, ਗੇੜਾ ਗੂੜਾ ਕਢਾ ਕੇ ਫੇਰ ਪਾ ਦਈਦਾ।
ਬਾਹਰ ਬਿਨਾਂ ਬਈ ਇਹ ਦੁੱਧ ਹੀ ਨਹੀਂ ਦਿੰਦੀ।
ਦੁੱਧ ਨਹੀਂ
ਧੁੰਦ ਜ਼ਿਆਦੇ ਹੁੰਦੀ ਆ ਪਰ ਕਈ ਵਾਰੀ ਨਾ।
ਬਾਹਰ ਬਿਨਾਂ ਦੁੱਧ ਹੀ ਨਹੀਂ ਦਿੰਦੀ।
ਦੁੱਧ ਕੱਢਣਾ ਹੀ ਪੈਂਦਾ ਵਾ ਬਾਹਰ।
ਬਾਹਰ ਗੇੜਾ ਕੱਢਣਾ ਹੀ ਪੈਂਦਾ। ਠੀਕ ਆ, ਠੀਕ ਆ। ਹੁਣ ਤੁਹਾਡੇ ਕੋਲ ਤਿੰਨ ਚਾਰ ਨਸਲਾਂ ਦੀਆਂ ਇਹਨਾਂ ਚ?
ਹਾਂ, ਹਾਂ ਬਈ।
ਠੀਕ ਆ। ਤੇ ਦੁੱਧ ਦਾ ਕਿਵੇਂ ਇਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ?
ਦੁੱਧ ਬਸ ਬਈ ਛਿੱਲਾਂ ਸੁੱਲਾਂ ਵਾਲੇ ਆਈ ਜਾਂਦੇ ਹੁਣ।
ਨਹੀਂ, ਉਹ ਇੱਕ ਬੱਕਰੀ ਕਿੰਨਾ ਕੁ ਦੁੱਧ ਦੇਂਦੀ ਆਮ ਨਾਰਮਲ?
ਇਹ ਯਾਰ ਬਈ ਦੁੱਧ ਤਾਂ ਇਹ ਜਾ ਕੇ ਗਰਮੀਆਂ ਹੀ ਦਿੰਦੀ ਫੁੱਲ ਦੁੱਧ।
ਅੱਛਾ। ਕਿਹੜੇ ਮਹੀਨਿਆਂ ਚ?
ਇਹ ਵੀ ਦਿੰਦੀ
2 ਕਿਲੋ ਵੀ ਜੇਠ ਹਾੜ ਚ ਦੇ ਦਿੰਦੀ ਆ।
ਜਦੋਂ ਮੱਚੀ ਕਣਕ ਉਦੋਂ ਮੱਚੀ ਕਣਕ ਖਾ ਖਾ ਕੇ ਦੁੱਧ ਦਿੰਦੀ।
ਕਣਕ ਹੁੰਦੀ ਆ, ਉਦੋਂ ਦੁੱਧ ਹੁਣ ਤਾਂ ਬੱਕਰੀਆਂ ਸੂਣ ਵਾਲੀਆਂ।
ਹਾਂ, ਮੱਚੀ ਕਣਕ ਨਹੀਂ ਹੁੰਦੀ ਵੀ, ਉਹਦੇ ਚ ਫਲੀਆਂ ਰਹਿ ਜਾਂਦੀਆਂ। ਹਾਂ। ਉਹ ਚੁੱਕ ਚੁੱਕ ਕੇ ਫਿਰ ਇਹ ਦੁੱਧ ਦਿੰਦੀਆਂ।
ਹਾਂ।
ਸਿਆਲ ਚ ਬੱਕਰੀ ਦੁੱਧ ਨਹੀਂ ਦਿੰਦੀ।
ਚੌਥੇ ਪੰਜਵੇਂ, ਚੌਥੇ ਕੁ ਮਹੀਨੇ ਚ ਜਦੋਂ ਕਣਕਾਂ ਵੱਢਦੇ ਆ।
ਹਾਂ, ਹਾਂ, ਹਾਂ। ਆਲੂ ਉਲੂ ਚੱਲ ਪੈਂਦੇ
ਚੌਥਾ ਪੰਜਵਾਂ ਮਹੀਨਾ ਕਹਿੰਦੇ, ਉਵੇਂ ਜੇਠ ਹਾੜ ਕਹਿ ਦਿੰਦੇ ਆ।
ਹਾਂ, ਹਾਂ। ਆਲੂ ਉਲੂ ਚੱਲ ਪੈਂਦੇ ਆਪਣੇ।
ਇੱਕ ਬੱਕਰੀ ਜਿਹੜੀ ਚੰਗੀ ਬੱਕਰੀ ਆ, ਕਿੰਨਾ ਕੁ ਦੇ ਦਿੰਦੀ ਆ ਆਮ ਦਰਮਿਆਨਾ ਜਾਂ ਬਾਹਲਾ ਜ਼ਿਆਦੇ ਵੀ ਨਾ ਵੀ ਦਰਮਿਆਨਾ ਜਿਹਾ ਕੰਮ?
ਯਾਰ ਬਈ, 3 ਕਿਲੋ ਵੀ ਦੁੱਧ ਦੇਈ ਜਾਂਦੀ ਬੱਕਰੀ ਉਹ ਦਿਨਾਂ ਚ ਤਾਂ ਬਸ।
ਨੂੰ ਕੋਈ ਜਿੰਨਾ ਕੁਛ ਮਰਜ਼ੀ ਕਹੀ ਜਾਵੇ, ਬਾਕੀ ਲੋਕੀ ਬਹੁਤ ਕੁਛ ਕਹੀ ਜਾਂਦੇ ਆ।
ਤੇ ਸਿੱਲਾਂ ਸੁੱਲਾਂ ਨੂੰ ਫਿਰ ਇਹਨਾਂ ਦਾ ਚੰਗਾ ਹੁੰਦਾ ਦੁੱਧ ਪੂਰਾ?
ਹਾਂ, ਹਾਂ ਬਈ, ਪੂਰਾ ਵਧੀਆ ਦੁੱਧ।
ਉਵੇਂ ਲੈ ਜਾਂਦੇ ਹੋਣੇ ਬਹੁਤ ਸ਼ਹਿਰ ਸ਼ੂਰ ਵਾਲੇ ਵੀ ਨਾ?
ਹਾਂ, ਹਾਂ, ਬਹੁਤ।
ਤਾਂ ਫਿਰ ਮਿਲਦਾ ਨਹੀਂ ਉਹ ਨਾ।
ਆਉਂਦੇ ਮੋਗੇ ਮੂਗੇ ਦੇ ਵੀ ਆਉਂਦੇ, ਸ਼ਹਿਰਾਂ ਸ਼ੁਰਾਂ ਵਾਲੇ ਆਉਂਦੇ ਦੁੱਧ ਲੈਣ।
ਠੀਕ ਆ।
ਤੇ ਕਿਹੜੀਆਂ ਕਿਹੜੀਆਂ ਆਈਆਂ ਮਾੜੀਆਂ ਦੱਸ ਖਾਂ, ਨਸਲ ਨੁਸਲ ਆਪਣੀ ਕਿਹੜੀ ਕਿਹੜੀ ਆ?
ਇਹਨੂੰ ਚਿੱਟੀ ਬੱਕਰੀ। ਹਾਂ, ਆਹ ਚਿੱਟੀ ਬੱਕਰੀ ਆ ਜਾਂਦੀ ਆ।
ਠੀਕ ਆ।
ਉਹ ਮੱਖੀ ਚੀਨੀ ਫੜੀ ਬੱਕਰੀ।
ਉਹ ਕਿਹੜੀ ਨਸਲ ਦੀ ਆ?
ਇਹ ਮੱਖੀ ਚੀਨੀ ਆ ਜਾਂਦੀ ਆ।
ਠੀਕ ਆ। ਹੋਰ ਕਿਹੜੀ ਆ ਆਪਣੇ ਕੋਲੇ?
ਅਰੇ।
ਇਹ ਕਿਹੜੀ ਆ?
ਇਹ ਬੀਟਲ ਨਸਲ ਚ ਆ ਜਾਂਦੀ ਆ।
ਇਹ ਬੀਟਲ ਆ। ਠੀਕ ਆ। ਹੁਣ ਯਾਰ ਫਾਰਮ ਫੂਰਮ ਵੀ ਪਾਈ ਜਾਂਦੇ ਲੋਕ, ਘਰਾਂ 'ਚ ਬਹੁਤ ਰੱਖੀ ਜਾਂਦੇ ਆ।
ਹਾਂ ਹਾਂ।
ਉਹਨਾਂ ਦਾ ਤੇ ਇਹਨਾਂ ਦਾ ਕਿੰਨਾ ਕੁ ਫਰਕ ਪੈ ਜਾਂਦਾ ਜਿਹੜੀਆਂ ਘਰਾਂ 'ਚ ਰੱਖਦੇ ਤੇ ਐਂ?
ਉਹਨਾਂ ਦਾ ਵੀ ਫਰਕ ਘਰੇ ਆ, ਇਹ ਬਾਹਰਲੇ ਚਾਰੇ ਤੇ ਆ।
ਅੱਛਾ।
ਹਾਂ, ਇਹ ਬਾਹਰਲੇ ਚਾਰੇ ਤੇ ਰਹਿੰਦੀਆਂ ਵਾ।
ਉਹ ਬਾਕੀ ਫੀਡ ਫੂਡ ਤੇ ਪਲਦੀਆਂ, ਇਹ ਘਰੇ ਐਂ ਬਾਹਰ ਚਾਰੇ ਤੇ ਪਲਦੀਆਂ।
ਘਾਹ ਘੂਹ ਹੀ ਖਾਣਾ ਨਾ।
ਹਾਂ, ਉਹ ਫੀਡ ਤੇ ਪਲਦੀਆਂ।
ਬਹੁਤ ਹੋਊ।
ਉਹਨਾਂ ਦਾ ਦੁੱਧ ਨਹੀਂ ਇਹਨਾਂ ਦੇ ਦੁੱਧ ਨਾਲ ਦੀ ਘੱਟ ਅਸਰ ਕਰਦਾ।
ਕੁਆਲਿਟੀ ਨਹੀਂ ਉਹਨੇ ਕੱਢਣੀ।
ਹਾਂ, ਕੁਆਲਿਟੀ।
ਉਹ ਤਾਂ ਘਰੇ ਜਿਵੇਂ ਦਾ ਨਾ ਪਸ਼ੂ ਖੁੱਲੇ ਆ ਜਾਂ ਅੰਦਰ ਆਪਾਂ ਘਰੇ ਪੱਠੇ ਪਾਉਂਦੇ ਆ।
ਜਿਹੜਾ ਪਿਓਰ ਦੁੱਧ ਆ ਸਹੀ ਇਹਨਾਂ ਦੇ ਰਹਿੰਦਾ।
ਹਾਂ, ਆਹ ਨਾਗਰੀ ਬੱਕਰੀ ਆ ਜਾਂਦੀ ਆ।
ਕਿਹੜੀ?
ਨਾਗਰੀਆਂ ਚੋਂ।
ਨਾਗਰੀ।
ਅੱਛਾ।
ਨਾਗਰੀ ਬੱਕਰੀ।
ਚਾਰ ਨਸਲਾਂ ਤੁਹਾਡੇ ਕੋਲ ਫਿਰ, ਹੈਂ?
ਹਾਂ।
ਨਾ, ਨਸਲਾਂ ਬਹੁਤ, ਉਹ ਲਾਲ ਸ਼ੇਰੀ ਆ ਜਾਂਦੀ ਆ।
ਇਹ ਨਾਗਰੀ ਆ ਜਾਂਦੀ ਆ।
ਉਹ ਜਿਹੜੀ ਸਾਹਮਣੇ ਖੜੀ ਉਹ ਲਾਲ ਸ਼ੇਰੀ।
ਇਹਦੇ ਸਿੰਗ ਹੈ ਨੀਗੇ, ਘੂਨੀਆਂ ਇਹ।
ਜਿਵੇਂ ਆ ਸ਼ੇਰਾ ਬੋਕ ਆ ਹੋ ਗਿਆ। ਇਹ ਉਹਦੇ ਨਾਲ ਦੀਆਂ ਪੱਠਾਂ ਦਊਗਾ।
ਠੀਕ ਆ।
ਉਹ ਬੱਕਰੀ ਲਾਲ ਫੜ ਕੇ ਲਈ, ਉਹ ਜਿਹੜੀ ਲਾਲ ਫੜੀ।
ਮੇਰੇ ਕੋਲੇ ਆਜੂ।
ਹਾਂ ਹਾਂ।
ਦੁੱਧ ਤਾਂ ਨਹੀਂ ਮੁੱਕਦਾ ਤੁਹਾਡੇ ਕੋਲੇ 12 ਮਹੀਨੇ, ਹੈ ਨਾ?
ਹਾਂ ਹਾਂ, ਦੁੱਧ ਨਹੀਂ।
ਓਨਾ ਕੁ ਬਈ ਓਨਾ ਕੁ ਦੇਈ ਜਾਂਦੀਆਂ ਗਾ।
ਹਾਂ।
ਇਹ ਕਿਹੜੀ ਆ?
ਇਹ ਬਈ ਰਵਾ ਹੈਗਾ ਸੈਦੋ ਵਾਲੇ ਪੰਮੇ ਦਾ।
ਅੱਛਾ।
ਉਹਦਾ ਬੱਕਰਾ ਆਇਆ ਸੀ, ਉਹਦੀਆਂ ਪੱਠਾਂ ਰੱਖੀਆਂ ਹੋਈਆਂ।
ਠੀਕ ਆ। ਜਿਹੜੇ ਆ ਤੁਹਾਡੇ ਕੋਲ ਦੋ ਕੱਦ ਵਾਹਵਾ ਲੰਮੇ ਇਹਨਾਂ ਦੇ ਬੱਕਰਿਆਂ ਦੇ। ਇੱਕ ਤਾਂ ਆਹ ਖੜਾ ਹਨਾ।
ਆਹ ਬਾਬਾ ਬਈ ਕੰਜ ਆ ਬਈ।
ਉਹ ਕੱਦ ਬਹੁਤ ਲੰਮਾ ਹਨਾ।
ਉੱਠ ਬਿੱਲੋ। ਇਹ ਕੰਜ ਆ ਬਈ।
ਬਾਈ ਫਿਰ ਤੁਸੀਂ ਡੇਅਰੀ ਵੀ ਪਾਉਂਦੇ ਆ, ਕੀ ਹਿਸਾਬ ਹੁੰਦਾ?
ਗਰਮੀ ਪਾਈਦਾ, ਹਾਂ, ਡੇਅਰੀ ਵੀ।
ਗਰਮੀ ਚ ਪਾ ਦਿੰਦੇ ਆ।
ਹਾਂ।
ਆਹ ਰੁੱਤ ਚ ਕਿਵੇਂ ਹੁਣ?
ਇਹ ਰੁੱਤ ਚ ਹੁਣ ਬੱਕਰੀਆਂ ਸੂਣ ਵਾਲੀਆਂ ਬਾਈ।
ਠੀਕ ਆ।
ਆਹ ਬੱਕਰੀਆਂ ਤਿਆਰ ਆ ਹੁਣ ਦਿਨਾਂ ਦੇ ਬਸ ਹੁਣ।
ਅੱਛਾ।
ਬਾਕੀ ਪਾਲਦੀਆਂ ਨੇ।
ਇਹ ਬੱਕਰੀਆਂ ਤਿਆਰ ਆ।
ਉਹ ਮੱਛੀ
ਪੈਸੇ ਪੂਸਿਆਂ ਦੀ ਤੋੜ ਤਾਂ ਨਹੀਂ ਵੱਜਦੀ?
ਨਾ ਨਾ ਬਾਈ, ਪੈਸਿਆਂ ਦੀ ਨਹੀਂ, ਮਹਾਰਾਜ ਦੀ ਕਿਰਪਾ ਨਾਲ ਜੇਬ ਫੁੱਲ ਰਹਿੰਦੀ ਆ ਬਾਈ।
ਹੈਂ? ਜੇਬ ਫੁੱਲ ਰਹਿੰਦੀ ਆ?
ਹਾਂ।
ਫੁੱਲ ਰਹਿੰਦੀ।
ਠੀਕ ਆ, ਇਹ ਕੰਮ ਤੁਹਾਡਾ ਉਹੋ ਜਿਹਾ ਨਾ।
ਹਾਂ, ਜੇਬ ਫੁੱਲ ਰਹਿੰਦੀ ਆ।
ਕਹੀ ਜਾਵੇ, ਮਾਲ ਵਾਲਾ ਬੰਦਾ ਕਦੇ ਭੁੱਖਾ ਨਹੀਂ ਮਰਦਾ।
ਮਾਲ ਵਾਲਾ, ਹਾਂ, ਇਹ ਗੱਲ ਤੁਹਾਡੀ ਸਹੀ ਆ।
ਜੇ ਹਾਂ, ਵਧੀ ਜਾਣਾ।
ਮਾਲ ਵਧੀ ਜਾਣਾ ਗਾਂਹ ਦੀ ਹਨਾ।
ਜੇ ਬੰਦਾ ਪੈਸਾ ਨਾ ਇਹਨਾਂ ਤੇ ਕਮਾਊ ਤੇ ਫਿਰ ਮਗਰ ਧੱਕੇ ਖਾਣ ਦਾ ਕੀ ਫਾਇਦਾ
ਹਾਂ।
ਹਾਂ, ਇਹ ਗੱਲ ਸਹੀ ਹੈ।
ਹੈਂ? ਜੇ ਕੁਛ ਬਚਦਾ ਕਿਸੇ ਨੂੰ ਤਾਂ ਹੀ ਧੁੱਪੇ ਤੁਰਦੇ ਆ, ਨਹੀਂ ਤਾਂ ਕੋਈ ਸ਼ੌਂਕ ਨੂੰ ਤਾਂ ਜਾਂਦਾ ਨਹੀਂ।
ਸਹੀ। ਕਿੰਨੀ ਕੁ ਵਾਟ ਕੱਢਦੇ ਨੇ ਦਿਹਾੜੀ 'ਚ ਫਿਰ?
ਪਤਾ ਨਹੀਂ ਬਈ ਕਿੱਧਰ ਨੂੰ ਉੱਡ ਜਾਣਾ, ਵਾੜ ਦਾ ਨਹੀਂ ਪਤਾ ਗਾ।
ਵਾਟ ਦਾ ਨਹੀਂ ਬਈ ਕੋਈ ਪਤਾ ਗਾ ਕਿੰਨੇ ਕਿਲੋਮੀਟਰ ਨਾ, ਕੋਈ ਪੱਕਾ
ਕੋਈ ਪੱਕਾ ਟਿਕਾਣਾ ਨਹੀਂਗਾ
ਪੱਕਾ ਟਿਕਾਣਾ ਨਹੀਂ ਸਾਡਾ।
ਟਿਕਾਣਾ ਨਹੀਂ। ਸਾਨੂੰ ਤਾਂ ਜਿੱਧਰ ਨੂੰ ਪੱਠੇ ਦੱਸ ਗਏ ਤਾਂ ਉੱਧਰ ਨੂੰ ਤੁਰੇ ਜਾਣਾ।
ਵੀ ਅੱਜ ਇੱਧਰ ਜਾਣਾ
ਉਧਰ ਨਹੀਂ ਜਾਣਾ।
ਹਾਂ।
ਹਾਂ, ਫਿਰ ਪਿੱਛੇ ਨੂੰ ਤਾਂ ਮੁੜਨ ਨੂੰ ਹੌਲੀ ਹੌਲੀ ਚਿੱਤ ਕਰਦਾ, ਕਿਉਂਕਿ ਸ਼ਾਮ ਨੂੰ ਜਾ ਕੇ ਵੱਧ ਚੜ੍ਹੇ।
ਆਥਣੇ ਕਿੰਨੇ ਵਜੇ ਮੁੜ ਜਾਂਦੇ ਫਿਰ ਘਰ ਨੂੰ?
ਕੋਈ 7 ਕੁ ਵੱਜ ਜਾਂਦੇ ਆ।
ਆਥਣੇ 7 ਵਜੇ।
7 ਵੱਜ ਜਾਂਦੇ ਹੈ।
ਹਾਂ, ਕੋਈ 10-15 ਮਿੰਟ ਇੱਧਰ ਉੱਧਰ ਵੀ ਹੋ ਜਾਂਦੇ।
ਸਵੇਰੇ ਕਿੰਨੇ ਵਜੇ ਕੱਢ ਲੈਂਦੇ ਪਸ਼ੂ?
ਸਵੇਰੇ 10 ਵੱਜ ਜਾਂਦੇ ਆ।
ਸਵੇਰੇ 10 ਵਜੇ।
10 ਵਜੇ ਹੈ।
ਹਾਂ, 10, 9:30, 10 ਵੱਜ ਜਾਂਦੇ ਆ।
ਤੇ ਸੜਕ ਛੁੜਕ ਤੇ ਕੀ ਪਰੇਸ਼ਾਨੀ ਆਉਂਦੀ, ਗੱਡੀਆਂ ਗੁੱਡੀਆਂ ਤੋਂ ਕੋਈ ਦਿੱਕਤ?
ਦਿੱਕਤ ਤਾਂ ਬਹੁਤ ਹੁੰਦੀ ਆ।
ਉਹ
ਕਦੇ ਕਦੇ ਤਾਂ ਮਨ ਐ ਕਰਦਾ ਵੀ ਵੇਚ ਦਈਏ ਸਾਰੀਆਂ, ਜਦੋਂ ਅਗਲਾ ਬੋਲਦਾ ਵਾ ਤੇ
ਵੇਚ ਕੇ ਆਪਾਂ।
ਅੱਛਾ।
ਫਿਰ ਵੀ ਰੌਲਾ ਹੁਣ ਆਏ ਆ, ਵੇਚ ਵੀ ਨਹੀਂ ਸਕਦੇ ਇਹਨਾਂ ਨੂੰ, ਸਰਦਾ ਨਹੀਂ ਇਹਨਾਂ ਤੋਂ ਬਿਨਾਂ।
ਹਾਂ ਹਾਂ।
ਇਹਨਾਂ ਤੇ ਹੀ ਸਾਡਾ ਤਾਂ ਟਾਈਮ ਪਾਸ ਹੁੰਦਾ ਗਾ।
ਆਹੋ ਹੁਣ
ਹਾਂ, ਫਿਰ ਉਹ ਜਿਹਾ ਐਡਜਸਟ ਕਰ ਲਈਦਾ ਜਿਹੋ ਜਿਹਾ ਅਗਲਾ ਬੋਲਦਾ ਮੂਹਰੇ ਹੋ ਜਾਂਦਾ।
ਉਹੋ ਜਿਹਾ ਹੋ ਜਾਂਦੇ ਆ।
ਹਾਂ ਹਾਂ, ਨਾ ਲੜਨਾ ਥੋੜੀ ਆ, ਥੋੜਾ ਕੁ ਨਿੰਮ ਕੇ ਚੱਲ ਲਈਦਾ।
ਆਹੋ, ਲੜੀ ਹੁਣ ਥੋੜੀ ਬੰਦਾ ਜਾਊ ਕਿਤੇ ਕਿਹਦੇ ਨਾਲ ਲੜੀ ਜਾਊ ਹਨਾ।
ਕਦੇ ਤਾਂ ਬਈ ਤੂੰ ਲੰਘ ਜਾ, ਅਸੀਂ ਬਾਅਦ ਚ ਲੈ ਜਾਂਗੇ।
ਹਾਂ, ਸਹੀ ਗੱਲ।
ਲੜ ਕੇ ਅਸੀਂ ਕੀ ਲੈਣਾ ਵਾ, ਸਾਨੂੰ ਤਾਂ 100 ਟੱਕਰਦਾ ਹੱਥ ਨੂੰ।
ਆਹੋ, ਨਾਲੇ ਇੰਨੇ ਨਾ ਹੁਣ ਕਿਹਦੇ ਨਾਲ ਨਿੱਤ ਲੜੀ ਜਾਓਗੇ ਕਿ ਨਹੀਂ, ਗੱਡੀਆਂ ਗੁੱਡੀਆਂ ਦਾ ਮਿਲ ਜਾਣੀਆਂ।
ਹੂੰ, ਹਾਂ, ਕਦੇ ਕਿਸੇ ਨੇ ਕਹਿ ਦੇਣਾ ਸਾਡੀ ਵੱਟ ਨਾ ਲੰਘੀ, ਝੋਨੇ 'ਚ ਨਾ ਵੜਨ ਦੇ। ਸਾਨੂੰ ਤਾਂ ਇਹੋ ਜਿਹੇ ਮਿਲੀ ਜਾਂਦੇ ਆ, ਅਸੀਂ ਤਾਂ ਉਸ ਹਿਸਾਬ ਨਾਲ ਹੋਏ ਆ।
ਅੱਛਾ, ਉਹੋ ਜਿਹਾ ਹੋ ਜਾਂਦਾ ਬੰਦਾ ਨਾ।
ਉਹੋ ਜਿਹਾ ਹੋ ਜਾਂਦਾ ਬੰਦਾ। ਹਾਂ, ਜਿਹੋ ਜਿਹੀ ਦੁਨੀਆ ਉਹੋ ਜਿਹਾ ਬੰਦਾ ਬਣ ਜਾਂਦਾ।
ਠੀਕ ਹੈ, ਠੀਕ ਹੈ। ਤੇ ਉਹ ਮੂੰਹ ਵਲੇਟ ਕੇ ਕਿਵੇਂ ਆਂਦੇ, ਮੂੰਹ ਵਲੇਟ ਕੇ ਲੰਘਦੇ ਆ?
ਉਹ ਮੂੰਹ ਵਲੇਟ ਕੇ ਹੁਣ ਕਈ ਬਈ ਬਹੁਤ ਨਫ਼ਰਤ ਕਰਦੇ ਆ, ਪਿੰਡਾਂ 'ਚ ਜਾਂਦੇ ਹੁਣ ਘਰਾਂ ਕੋਲ ਦੀ ਲੰਘਦੇ ਆ, ਕਹਿ ਦੇਣਗੇ ਗੋਹਾ
ਅੱਛਾ। ਹਾਂ
ਮੂੰਹ ਬੰਨ ਲੈਂਦੇ ਆ ਕਈ ਵਾਰੀ।
ਕਰਦੀਆਂ, ਮੀਂਗਣਾ ਕਰਦੀਆਂ, ਮੁਸ਼ਕ ਆਉਂਦਾ, ਗੰਦਾ ਹੁੰਦਾ ਦੁੱਧ।
ਹਾਂ। ਅੱਛਾ।
ਤੇ ਜਦੋਂ ਜਦੋਂ ਸੈੱਲ ਘਟ ਜਾਂਦੇ ਉਦੋਂ ਕਹਿੰਦੇ ਆ
ਫਿਰ ਪੁੱਛਣ ਵਾਲਾ ਹੋਵੇ ਵੀ ਲੈਂਦੇ ਕਾਹਤੋਂ, ਪੀਂਦੇ ਕਾਹਤੋਂ ਆ? ਫਿਰ ਜਦੋਂ
ਹਾਂ,
ਦੁੱਧ ਬੱਕਰੀਆਂ ਦਾ।
ਕੋਈ ਦੁੱਧ ਦੀ ਘਾਟ ਵਾਧ ਵੱਧਦੀ ਜਾਂ ਉਦੋਂ ਭੱਜਦੇ ਆ, ਫਿਰ ਆਪ ਫਿਰ ਵੀ ਸੋਚ ਲਈਦਾ ਚੱਲ ਕੋਈ ਨਹੀਂ ਯਾਰ, ਜੇ ਹੈਗਾ ਤਾਂ ਆਉਂਦੇ ਆ।
ਉਦੋਂ ਤਾਂ ਫਿਰ ਤੁਹਾਡੇ ਕੋਲੇ ਭੱਜਦੇ ਨਾ ਜਦੋਂ ਸੈੱਲ ਸੁੱਲ ਘਟਦੇ ਆ।
ਹੂੰ
ਹੈਂ, ਪਰ ਰੌਲਾ ਕਦੇ ਤਾਂ ਮਨ ਐਂ ਕਰਦਾ ਹੁੰਦਾ ਵੀ ਇਹ ਸਾਡਾ ਲਾਹ ਪਾ ਕਰਦੇ ਆ ਤੇ ਇਹਨਾਂ ਨੂੰ ਕਰੀਏ, ਪਰ ਨਹੀਂ ਜਵਾਬ ਦਿੱਤਾ ਜਾਂਦਾ ਬਈ।
ਹਾਂ, ਜਵਾਬ ਦੇ ਦਈਏ,
ਹਾਂ ਹਾਂ, ਹਰ ਇੱਕ ਦੇ ਵਾਹਣ
ਹੂੰ ਹਾਂ, ਹਰ ਇੱਕ ਦੇ ਵਾਹਨ ਚ ਜਾਣਾ ਯਾਰ, ਕਿਹਨੂੰ ਜਵਾਬ ਦੇਣਾ।
ਇਹ ਤਾਂ ਗੱਲ ਸਹੀ ਹੈ ਨਾ।
ਜਾਣਾ, ਹਰ ਇੱਕ ਦੇ ਕੰਮ 100 ਤਿੱਕਰ ਪੈਂਦਾ ਬਈ।
ਹਾਂ।
ਗਾਂਹ ਹੁਣ ਜਦੋਂ ਝੋਨੇ ਵੱਢੇ
ਹੂੰ
ਹਾਂ
ਗਏ ਉਦੋਂ ਦਾ ਡੇਕਾਂ ਡੂਕਾਂ ਵੀ ਬਹੁਤ ਛਾਂਗਦੇ ਆ ਨਾ ਤੁਸੀਂ, ਹੁਣ
ਹੂੰ ਹੂੰ
ਹਾਂ, ਉਦੋਂ ਵਾਧੂ।
ਤਾਂ ਵਾਰ ਨਹੀਂ ਆਉਣਾ ਤੁਹਾਡੇ ਕੋਲੇ।
ਹਾਂ, ਉਦੋਂ ਵਾਧੂ ਵੀਰੇ।
ਨਾ ਬਸ ਹੁਣ ਡੇਕਾਂ ਵੱਢੀ ਜਾਂਦੇ ਆ ਬਾਈ।
ਹਾਂ, ਡੇਕਾਂ ਦਾ ਕੰਮ ਚੱਲ ਪੈਣਾ ਨਾ।
ਹਾਂ, ਉਹ ਤੋਂ ਬਾਅਦ ਰਹੀ ਵੀਰੇ ਡੇਕਾਂ ਜਾਂਦੀਆਂ, ਪੱਠਾ ਉਦੋਂ ਘੱਟ ਜਾਂਦਾ।
ਹੂੰ ਹੂੰ
ਉਹ ਤੋਂ ਬਾਅਦ ਦਰਖਤ ਮਿਲਣ ਲੱਗ ਗਈ ਤੇ ਕੰਮ ਚੱਲ ਪੈਂਦਾ।
ਹੂੰ ਹੂੰ
ਹੁਣ ਇੰਨਾ ਵੀ ਚੱਲ ਥੋੜਾ ਪੱਠਾ ਮਿਲੀ ਜਾਂਦਾ, ਹੁਣ ਲਾਂਗੀ ਦਾ ਕੰਮ ਘੱਟ ਆ।
ਹੂੰ
ਉਹ ਤੋਂ
ਠੀਕ ਆ,
ਹੂੰ
ਬਾਅਦ ਤਾਂ ਲਾਂਗੀ ਤੇ ਚੱਲ ਪੈਣਾ ਕੰਮ ਸਾਰਾ।
ਠੀਕ ਆ, ਠੀਕ ਆ।
ਹੂੰ
ਸਿਆਲਾਂ 'ਚ ਫਿਰ ਲਾਂਗੀ ਤੇ ਨੀਰੇ ਤੇ ਚੱਲਦਾ।
ਆ ਜਿੰਨਾ ਚਿਰ ਕਣਕਾਂ ਨਹੀਂ ਬੀਜਦੀਆਂ ਓਨਾ ਚਿਰ ਵਾਹਣ ਵਿਹਲੇ ਚਰਾਂਦ ਬਹੁਤ ਆ ਨਾ।
ਹਾਂ, ਹੁਣ ਵਿਹਲੇ ਆ।
ਹੂੰ ਹੂੰ
ਆਮ ਕਈ ਤਾਂ ਲੋਕ ਚਰਾ ਦਿੰਦੇ ਕਣਕ ਕੁਣਕ ਵੀ, ਕਹਿ ਦਿੰਦੇ ਵਧੀਆ ਹੋ ਜਾਂਦੀ ਆ ਇਹਨਾਂ ਨੂੰ।
ਅੱਛਾ, ਕੇਰਾਂ ਉਸ ਤੋਂ ਪਹਿਲਾਂ ਹੈ।
ਹਾਂ, ਕੇਰਾ ਉੱਤੋਂ ਪਹਿਲਾਂ ਚਰਾ ਦਿੰਦੇ ਆ ਇਹਨਾਂ ਨੂੰ, ਇਹਨਾਂ ਦੀ ਖਾਧੀ ਵੀ ਵੱਧ ਫੁੱਟਦੀ ਆ, ਫੋਟ ਬਹੁਤ ਕਰਦੇ ਆ।
ਦੁਬਾਰਾ ਫੋਟ ਬਹੁਤ ਕਰਦੀ ਹੈ।
ਕਈ ਬੰਦੇ ਸ਼ੌਂਕ ਨਾਲ ਚਰਾਉਂਦੇ ਆ ਜ਼ਿਮੀਂਦਾਰ।
ਠੀਕ ਆ, ਵੀ ਗੇੜਾ ਦਵਾ ਦਿਓ ਜੇ ਕਣਕ ਮਾੜੀ ਆ ਤਾਂ।
ਹਾਂ ਹਾਂ ਹਾਂ, ਮਾੜੀ ਆ ਤਾਂ ਫੋਟ ਬਹੁਤ ਕਰ ਜਾਂਦੀ ਆ।
ਫੋਟ ਬਹੁਤ ਕਰ ਜਾਂਦੀ ਦੁਬਾਰਾ ਨਾ।
ਤਾਂ ਕਰਕੇ
ਠੀਕ ਆ।
ਆ ਬੱਕਰੀ ਨੇ ਪਿਛਲੇ ਵਾਰੀ
ਪਰ ਕਿਉਂਕਿ ਬਈ ਆਏਂ ਆ, ਜੇ ਤਾਂ ਮਾਲ ਵਾਲੇ ਨੂੰ ਤਾਂ ਸਾਰੀ ਦਿਹਾੜੀ ਹੱਡ ਕੁੱਤੀ ਮਾਰ ਐਂ ਹੋਈ
ਲੈ ਇੱਧਰੋਂ। ਹੂੰ
ਹਾਂ ਹਾਂ ਹਾਂ
ਜਾਂਦੀ ਹੈ ਬਈ।
ਆ ਬੱਕਰੀ ਅਗਲਾ ਕਹਿ ਦੂਗਾ ਦੇਸੀ ਦੇਸੀ ਆ।
ਹਾਂ।
ਇਹਨੇ ਚਾਰ ਮੇਮਣੇ ਪਿਛਲੀ ਵਾਰੀ ਦਿੱਤੇ ਆ, ਚਾਰ ਮੇਮਣੇ ਦਿੱਤੇ ਆ।
ਅੱਛਾ, ਚਾਰ। ਹਾਂ
ਐਰਕੀ ਨੇ ਤਿੰਨ ਦਿੱਤੇ ਸੀਗੇ, ਚਾਰੇ ਉਹ ਪਹਿਲਾਂ ਵੇਚਤੇ ਇਹਦੇ, ਤੇ ਇੱਕ ਇਹਦੀ ਐਰਕੀ ਪੱਠ ਰੱਖੀ ਹੋਈ ਆ।
ਹਾਂ। ਠੀਕ ਆ।
ਹਾਂ
ਇਹ ਦੇਸੀ ਇਹਨੂੰ ਕਹਿੰਦੇ ਆ।
ਹਾਂ, ਦੇਸੀ
ਦੇਸੀ ਕਹਿ ਦਿੰਦੇ।
ਠੀਕ ਆ।
ਕਹਿੰਦੇ ਇਹਨੂੰ।
ਹੂੰ।
ਹੂੰ
ਹੋਰ ਸੁਣਾਓ ਗੱਲ।
ਵਧੀਆ ਵਧੀਆ ਬਾਈ।
ਹੋਰ ਬਸ ਵਧੀਆ
ਚਾਹ ਪਾਣੀ, ਰੋਟੀ ਪਾਣੀ?
ਖਾ ਲਿਆ।
ਨਾਲ ਹੀ ਛੱਕ ਕੇ ਨਾਲ ਹੀ ਲਿਆਉਂਦੇ ਹਾਂ, ਪੂਰੀ ਕਾਇਮ ਆਇਆ।
ਚਾਹ ਚੂਹ ਪੂਰੀ ਕਾਇਮ ਬਣਾਉਂਦੇ ਆ?
ਅੱਛਾ ਨਾ, ਹੁਣ ਜਿਵੇਂ ਸਾਨੂੰ ਘਰ ਦੀ ਚਾਹ ਨਹੀਂ ਚੰਗੀ ਲੱਗਣੀ।
ਹਾਂ।
ਜਿਹੜੀ ਬਾਹਰਲੀ ਚਾਹ, ਉਹਦੇ ਆਸਰੇ ਅਸੀਂ ਸਾਰੀ ਦਿਹਾੜੀ ਤੁਰੇ ਫਿਰਾਂਗੇ। ਇੱਕ ਜਣੀ ਨਸ਼ੇ ਨੂੰ ਨਸ਼ਾ।
ਉਹ ਘਰ ਦੇ ਕੋਈ ਘਰੇ ਬੁੜੀਆਂ ਬਣਾਉਣ, ਉਹ ਵਧੀਆ ਨੀ ਲੱਗਦੀ।
ਉਹ ਨੀ ਵਧੀਆ ਲੱਗਦੀ।
ਅੱਛਾ, ਤੁਸੀਂ ਆਪ ਦੀ ਬਣਾਉਣੀ ਸਪੈਸ਼ਲ?
ਆਪਦੀ ਬਣਾਉਣੀ ਸਪੈਸ਼ਲ।
ਤੇ ਨਾਲ ਦੀ ਨਾਲ ਚੋ ਕੇ ਦੁੱਧ?
ਹਾਂ, ਦੁੱਧ ਨਾਲ ਦੀ ਨਾਲ ਚੋ ਕੇ।
ਤਾਜ਼ਾ?
ਤਾਜ਼ਾ।
ਤਾਜ਼ਾ ਚੋ।
ਠੀਕ ਆ। ਤੇ ਇੱਕ ਆਂਦੇ ਵੀ ਜਿਹੜਾ ਇਹਨਾਂ ਦਾ ਦੁੱਧ ਪੀਂਦਾ, ਜਿਵੇਂ ਤੁਸੀਂ ਤਾਂ ਪੱਕਾ ਹੀ ਪੀਂਦੇ ਆ, ਵੀ ਆਂਦੇ ਬਿਮਾਰ ਨਹੀਂ ਹੁੰਦਾ ਬੰਦਾ ਯਾਰ, ਸਹੀ ਗੱਲ ਆ?
ਨਹੀਂ ਬਾਈ, ਨਹੀਂ
ਹੁੰਦਾ ਬਾਈ। ਅਸੀਂ ਦੇਖ ਲੈਣ ਧੁੱਪੇ ਫਿਰਦੇ ਰਹਿੰਦੇ, ਸਾਨੂੰ ਕੋਈ ਪਰਵਾਹ ਮੀਂਹ ਆ ਜੇ, ਹਨੇਰੀ ਆ ਜੇ, ਆਈਂ ਫਿਰਦੇ ਰਹਿੰਦੇ।
ਕੋਈ ਆਸਰਾ ਨਹੀਂ। ਨੰਗਾ ਸਿਰ ਸਾਵਾ ਸੂਆ ਨਹੀਂ ਬੰਨ੍ਹਦੇ?
ਨਾ, ਮੈਂ ਨਹੀਂ ਬੰਨ੍ਹਦਾ ਜਮਾਂ ਹੀ। ਆਈਂ ਰਹਿੰਦੇ।
ਆਹ ਜਿਹੜਾ ਆਂਦੇ ਬੱਕਰੀ ਦਾ ਦੁੱਧ ਪੀਂਦਾ, ਆਂਦੇ ਛੇਤੀ ਤਾਪ ਵੀ ਨਹੀਂ ਚੜਦਾ ਉਹਨੂੰ।
ਨਹੀਂ ਚੜਦਾ।
ਤਾਪ ਕਿੱਥੇ ਚੜਨਾ ਵੀ, ਬਿਮਾਰੀਆਂ ਦੂਰ ਹੋਈ ਜਾਂਦੀਆਂ।
ਦੂਰ ਹੁੰਦੀਆਂ,
ਇਹ ਖਾਂਦੀਆਂ ਬਹੁਤ ਜੜੀ ਬੂਟੀ ਨਾ ਯਾਰ।
100 ਬਿਮਾਰੀਆਂ ਦੂਰ ਹੁੰਦੀਆਂ।
ਕੁਦਰਤੀ ਚੀਜ਼ ਖਾਣੀ ਆ ਨਾ ਇਹ।
ਹਾਂ, ਕੁਦਰਤੀ, ਕੁਦਰਤੀ।
ਹਰੇਕ ਚੀਜ਼ ਖਾਣੀ ਹੈ ਨਾ। ਠੀਕ ਆ। ਤੁਸੀਂ ਕਿੰਨੇ ਬੰਦੇ ਹੁੰਦੇ ਸਾਰੇ ਫਿਰ ਮਾਲ ਨਾਲ?
ਆ ਫਿਲਹਾਲ ਤਾਂ ਅਸੀਂ ਇਕੱਲੇ ਇਕੱਲੇ ਹੀ ਆ, ਕਿਉਂਕਿ ਨਹੀਂ ਤਾਂ ਬਹੁਤ ਜਾਣੇ ਇਕੱਠੇ ਹੋ ਜਾਂਦੇ ਆ।
ਅੱਛਾ।
ਮਾਲ ਇਕੱਠਾ ਹੋ ਜਾਂਦਾ।
ਆਪਦੇ ਆਪਦੇ ਪਸ਼ੂ ਆ।
ਹਾਂ।
ਤੇ ਉਹ ਚਾਹ ਪਾਣੀ ਪੀਣਾ, ਇੱਥੇ ਇਕੱਠੇ ਆ ਕੇ ਬਹਿ ਜਾਂਦੇ।
ਇਕੱਠੇ ਆ ਕੇ ਬਹਿ ਨੇ ਆਪਦੇ ਆਪਦੇ ਪਿੰਡਾਂ 'ਚ, ਸਾਡੇ ਸਾਰੇ ਕੋਲੇ ਸਿੰਗਲ ਸਿੰਗਲ ਹੀ ਆ।
ਠੀਕ ਆ, ਕੱਲੇ ਕੱਲੇ ਆ ਪਿੰਡੋਂ ਪਿੰਡੀ ਅੱਡੋ ਅੱਡੀ।
ਕੱਲੇ ਹਾਂ, ਅੱਡੋ ਅੱਡੀ ਪਿੰਡਾਂ ਦੇ ਆ ਸਾਰੇ, ਕੱਲੇ ਕੱਲੇ।
ਇਹ ਹਰ ਰੋਜ਼ ਹੀ ਇਕੱਠੇ ਹੋਏ ਨੇ ਕਿ ਕਦੇ ਕਦੇ ਹੁੰਦੇ ਆ?
ਕਦੇ ਹੋ ਜਾਂਦੇ, ਕਦੇ ਹਰ ਰੋਜ਼ ਵੀ ਹੋ ਜਾਂਦੇ ਆ।
ਠੀਕ ਆ।
ਹਾਂ, ਕਦੇ ਸਾਨੂੰ ਮਹੀਨਾ ਮਹੀਨਾ ਹੀ ਲੰਘ ਜਾਂਦਾ।
ਫੋਨ ਫਾਨ ਲਾ ਲੈਂਦੇ ਹੋਗੇ ਵੀ ਇੱਧਰ ਨੂੰ ਆਇਆ ਅੱਜ, ਹੈਂ?
ਹਾਂ, ਫੋਨ ਤੇ ਕਨੈਕਟ ਹੋ ਜਾਂਦੇ ਸਾਰਿਆਂ ਦੇ।
ਠੀਕ ਆ।
ਹਾਂ, ਜਿੱਦੇ ਜਾਂ ਕੋਈ ਪਾਰਟੀ ਵਗੈਰਾ ਕਰਨੀ ਹੋਵੇ।
ਤੇ ਤੁਸੀਂ ਨਹੀਂ ਸੋਚਦੇ ਵੀ ਯਾਰ ਲੋਕ ਬਾਹਰ ਬੂਹਰ ਜਾਂਦੇ ਆ, ਵੀ ਬਾਹਰ ਜਾਈਏ ਜਾਂ ਐਂ ਕਰੀਏ?
ਬਾਹਰ ਬਈ ਇੱਧਰ ਹੀ ਸਾਡਾ।
ਜੀ ਤਾਂ ਹੁਣ ਬਈ ਕਰਦਾ ਸੀ ਤੇ ਸਾਰੇ ਤਾਂ ਮਾਪੇ ਪੇਕੇ ਮਾਰਨੇ ਪੈਂਦੇ ਆ।
ਹਾਂ।
ਨਾ ਤਾਂ ਅਸੀਂ ਕਿਸੇ ਰਿਸ਼ਤੇਦਾਰੀ ਚ ਜਾਣ ਜੋਗੇ, ਨਾ ਅਸੀਂ ਕਿਸੇ ਦਾ ਵਿਆਹ ਢੰਗ ਵੇਖਣ ਜੋਗੇ।
ਹਾਂ।
ਇਹ ਤਾਂ ਜਾਣੀ ਦੀ ਫਕੀਰੀ ਮੱਲੀ ਆ ਇੱਕ ਹਿਸਾਬ ਦੀ।
ਨਹੀਂ, ਉਹ ਬਾਈ ਬਾਹਰ ਦੀ ਕੀ ਗੱਲ ਕਰਨ ਲੱਗਾ ਸੀ ਤੂੰ?
ਬਾਹਰ ਭਰਾਵਾ ਇੱਧਰ ਹੀ ਆ ਬਸ ਹੁਣ, ਇੰਨਾ ਆਸਰੇ ਬਾਹਰ ਆ ਹੁਣ।
ਇੱਥੇ ਹੀ ਆ ਨਾ?
ਨਾ ਨਾ, ਅਸੀਂ ਤਾਂ ਬਈ ਰਿਸ਼ਤੇਦਾਰੀ ਚ ਉੱਠ ਜਾਂਦੇ ਆ।
ਹਾਂ, ਇੱਥੇ ਹੀ ਆ ਬਾਹਰ। ਰਿਸ਼ਤੇਦਾਰੀ ਚ ਵੀ ਨਹੀਂ ਜਾਇਆ ਜਾਂਦਾ ਬਾਈ।
ਕਿ ਸਾਡੇ ਪਸ਼ੂ ਭੁੱਖੇ, ਖਣੀ ਕਿਸੇ ਨੇ ਕੱਢ ਲਏ ਹੋਣੇ, ਖਣੀ ਕਿਸੇ ਨੇ ਦੁੱਧ ਪਸ਼ੂਆਂ 'ਚ ਧਿਆਨ।
ਅੱਛਾ, ਪਸ਼ੂਆਂ 'ਚ ਧਿਆਨ ਰਹਿੰਦਾ।
ਇਹਨਾਂ ਨੇ ਤਾਂ ਕਹਿਣਾ ਤੁਹਾਡਾ ਮਰਿਆ, ਸਾਡਾ ਨਹੀਂ ਮਰਿਆਗਾ।
ਮਰਿਆ ਕਹਿੰਦੇ ਤਾਂ।
ਹਾਂ, ਇਹ ਤਾਂ ਕਹਿਣਗੇ ਸਾਨੂੰ ਛੱਡ ਲਾ, ਤੁਹਾਡਾ ਮਰਿਆ, ਸਾਡਾ ਨਹੀਂ ਮਰਿਆਗਾ।
ਜਿਹੜੇ ਹੁਣ ਜਵਾਕ ਜਵੂਕ ਪੜ੍ਹ ਕੇ ਕੈਨੇਡਾ ਕਨੂਡਾ ਜਾਂਦੇ, ਉਹਨਾਂ ਬਾਰੇ ਕੀ ਹਿਸਾਬ ਕਿਤਾਬ ਆ?
ਉਹ ਆਪਦੀ ਲਾਈਫ ਆ, ਸਾਡੀ ਆਪਦੀ ਲਾਈਫ ਆ, ਅਸੀਂ ਉਹਨਾਂ ਚ ਇੰਟਰਸਟ ਖੁਸ਼ ਹਾਂ।
ਤੁਸੀਂ ਖੁਸ਼ ਆ ਇੱਥੇ ਆਪਦਾ ਨਜ਼ਾਰੇ ਆ, ਠੀਕ।
ਅਸੀਂ ਉਹਨਾਂ ਚ ਇੰਟਰਸਟ
ਜੇ ਤੁਹਾਨੂੰ ਕੋਈ ਕਹੇ ਵੀ ਚਲੋ ਬਾਹਰ ਤੇ ਆਹ ਬੱਕਰੀਆਂ ਵੇਚ ਦਿਓ, ਪਸ਼ੂ ਵੇਚ ਦਿਓ,
ਨਾ, ਨਾ, ਅਸੀਂ ਨਹੀਂ ਜਾਂਦੇ ਛੱਡ ਕੇ ਬਈ।
ਨਾ ਭਰਾਵਾ। ਨਾ।
ਨਾ, ਛੱਡ ਕੇ ਨਹੀਂ।
10 ਮਿੰਟ ਨਹੀਂ ਰਿਹਾ ਜਾਂਦਾ ਇਹਨਾਂ ਬਗੈਰ ਤਾਂ।
ਹੈਂ? ਕੋਈ ਲਾਲਚ ਨਹੀਂ ਤੁਹਾਨੂੰ ਜਾਣ
ਨਾ, ਨਾ, ਕੋਈ ਲਾਲਚ ਨਹੀਂ।
ਇੱਥੇ ਨਜ਼ਾਰੇ ਆ।
ਜੇ ਰੱਬ ਨੇ ਸਾਨੂੰ ਬਾਹਰ ਕੈਨੇਡਾ ਅਮਰੀਕਾ ਭੇਜਣਾ ਹੁੰਦਾ ਤਾਂ ਸਾਨੂੰ ਇਹਨਾਂ 'ਚ ਥੋੜੀ ਪਾਉਣਾ ਸੀ।
ਡਿਊਟੀ ਮਹਾਰਾਜ ਨੇ ਲਾਈ ਹੁੰਦੀ ਨਾ।
ਸਾਡੀ ਡਿਊਟੀ ਹੁਣ ਇਹਨਾਂ ਤੇ ਸਖਤ ਲੱਗੀ ਆ।
ਤੁਸੀਂ ਖੁਸ਼ ਆ ਇੱਥੇ?
ਇੱਥੇ ਖੁਸ਼ ਆ ਅਸੀਂ ਕਿ ਜਿਹੋ ਜਿਹਾ ਰੱਬ ਨੇ ਸੌਂਪਿਆ ਉਹ ਜਿਹਾ ਕਰ ਲੈਂਦੇ।
ਉੱਥੇ ਵੀ ਯਾਰ ਕੰਮ ਹੀ ਆ, ਜਿਹੜੇ ਬੰਦੇ ਨੇ ਇੱਥੇ ਜਮਾਂ ਜਮਾਂ ਹੀ ਨਹੀਂ ਕੰਮ ਕੀਤਾ, ਉੱਥੇ ਹੁਣ ਕਿੰਨਾ ਕਿੰਨਾ ਕਰਨਾ ਪੈਂਦਾ ਕਿ ਨਹੀਂ?
ਹਾਂ ਹਾਂ, ਸਹੀ ਗੱਲ ਆ।
ਇੱਥੇ ਤੁਸੀਂ ਆਪਦਾ ਹਨਾ ਮਰਜ਼ੀ ਆ, ਕੋਈ
ਬਹੁਤ ਲੋਕ, ਹਾਂ, ਬਹੁਤ ਲੋਕੀ ਕਹਿ ਦਿੰਦੇ ਵੇਚ ਕੇ ਪਰਾਂ ਕਿਸੇ ਚੱਜ ਦੇ ਕੰਮ ਤੇ ਲੱਗੋ, ਐਵੇਂ ਖੋਲੇ ਕੁੱਟੀ ਜਾਂਦੇ ਬੱਕਰੀਆਂ ਐਂ ਜਿਉਂ। ਅਸੀਂ ਕਹਿ ਦਿੰਦੇ ਅਸੀਂ ਸਾਂਭਣੀਆਂ, ਤੁਸੀਂ ਪੱਠੇ ਪਾਉਣੇ।
ਹੁਣ ਤਾਂ ਯਾਰ ਬਈ ਬੱਕਰੀਆਂ ਹਰ ਇੱਕ ਕੋਈ ਰੱਖੀ ਜਾਂਦਾ ਵਾ।
ਸ਼ੌਂਕ ਨਾਲ ਰੋਕ ਘਰਾਂ 'ਚ ਰੱਖਣ ਲੱਗ ਗਏ ਬਹੁਤ।
ਹੁਣ ਤਾਂ ਵੀਰੇ ਜਿਹੜੇ ਬਾਹਰੋਂ ਆਉਂਦੇ ਆ, ਵੱਡੇ ਵੱਡੇ ਫਾਰਮ ਬਣਾਈ ਜਾਂਦੇ, ਮੱਝਾਂ ਬਹੁਤ ਬਹੁਤ ਵੇਖੇ ਮੈਂ ਬੰਦੇ, ਬਹੁਤ ਤਕੜੇ ਤਕੜੇ ਪਸ਼ੂ ਰੱਖੇ ਨੇ ਆ।
ਫਾਰਮ ਪਾਈ ਜਾਂਦੇ ਵੱਡੇ ਵੱਡੇ ਬਾਹਰੋਂ ਆ ਕੇ।
ਚੰਗੀਆਂ ਨਸਲਾਂ ਦੇ ਪਸ਼ੂ ਲੈ ਕੇ ਜਾਂਦੇ ਆ।
ਠੀਕ ਆ।
ਮੇਰੇ ਕੋਲ ਬਹੁਤ ਹੁੰਦੇ ਆ ਮੁੰਡੇ ਪਸ਼ੂ ਵੇਖਣ।
ਤੇ ਵੱਧ ਡੇਕ ਡੂਕ ਵੱਧ ਖਾਂਦੀ ਆ ਇਹ?
ਡੇਕ ਡੇਕ ਡੇਕ, ਹਾਂ।
ਸਭ ਤੋਂ ਵੱਧ ਡੇਕ ਖਾਂਦੀ ਆ ਇਹ?
ਡੇਕ ਹੋ ਗਈ, ਮਲਾ ਹੋ ਗਿਆ, ਪਹਾੜੀ ਕਿੱਕਰ ਦੇ ਤੁੱਕੇ ਹੋ ਗਏ, ਹਾਂ।
ਇਹ ਪਹਾੜੀ ਕਿੱਕਰਾਂ ਦੇ ਤੁੱਕੇ।
ਹਾਂ, ਉਹ ਚੁਗਦੇ।
ਉਹ ਖਾਂਦੇ ਉਹ ਖਾਂਦੀਆਂ ਖੁਸ਼ ਹੋ ਕੇ।
ਖਾਂਦੀਆਂ ਹੈ। ਆ ਡੇਕਾਂ ਦਾ ਹੁਣ ਸੀਜ਼ਨ ਚੱਲ ਪਿਆ ਨਾ, ਸਮਝ ਲਾ ਹੁਣ ਤੁਸੀਂ ਛਾਂਗਣ ਲੱਗ ਗਏ ਹੋਵੋਗੇ।
ਬਾ ਵੱਢੀ ਜਾਂਦੇ ਡੇਕਾਂ ਬਈ।
ਗਾਂਹ ਤਾਂ ਤੁਹਾਡੇ ਕੋਲੇ ਵਾਰ ਨਹੀਂ ਆਉਣਾ, ਅਗਲਾ ਕਹਿੰਦਾ ਸਾਡੇ ਖੇਤ ਲਿਆ, ਸਾਡੇ ਲਿਆ, ਡੇਕਾਂ ਡੂਕਾਂ ਛਾਂਗਣੀਆਂ ਦੀਆਂ ਨਾ।
ਬਹੁਤ ਹੁੰਦੇ ਆ, ਸਹੀ ਗੱਲ ਆ, ਕਹਿ ਦਿੰਦੇ ਅਗਲੇ।
ਡੇਕਾਂ ਬਥੇਰੀਆਂ, ਹਾਂ।
ਸਹੀ ਗੱਲ ਆ, ਸਹੀ ਗੱਲ।
ਹੁਣ ਤਾਂ ਵੱਡੇ ਡੇਕਾਂ ਹੀ ਡੇਕਾਂ।
ਆ ਵੇਖ ਲੈ ਕਿਵੇਂ ਖੜੀਆਂ ਨਾ।
ਮੌਜ ਨਾਲ ਖੜੀਆਂ ਇਹ।
ਇਹਨਾਂ ਦਾ ਤੁਹਾਡੇ ਬਿਨਾਂ ਨਹੀਂ ਜੀ ਲੱਗਦਾ, ਤੁਹਾਡਾ ਇਹਨਾਂ ਬਿਨਾਂ ਨਹੀਂ।
ਨਾ, ਜਿੱਦੇ ਅਸੀਂ ਥੋੜਾ ਕੁ ਲੇਟ ਹੋ ਗਏ ਦਿਮਾਗ ਲੱਗ ਜਾਣਾ।
ਹੈਂ?
ਹਾਂ, ਕਹਿਣਗੀਆਂ ਵੀ ਛੇਤੀ ਖੋਲ ਲਾ ਕੇ।
ਅੱਛਾ, ਵੀ ਤੜਕੇ ਛੱਡੀਆਂ, ਲੇਟ ਹੋ ਗਏ ਛੱਡਣ ਹੈਂ?
ਲੇਟ ਹੋ ਗਈਆਂ, ਹਾਂ।
ਠੀਕ।
ਹੋਰ ਨਹੀਂ ਕਿਸੇ ਨੂੰ ਲੱਭਣਾ ਇਹਨਾਂ ਨੇ।
ਮੱਝਾਂ ਦਾ ਵੀ ਆਹੀ ਹਿਸਾਬ ਕਿਤਾਬ ਆ, ਉਹ ਵੀ ਤੁਹਾਡੇ ਜਿਵੇਂ ਜਿੱਧਰ ਨੂੰ ਜਾਣੇ ਉੱਧਰ ਨੂੰ ਜਾਣਾ।
ਹਾਂ, ਮੱਝਾਂ ਦਾ ਵੀ ਨਾ, ਨੁਕਸਾਨ ਨਾ ਨਾ, ਜਮਾਂ ਨਹੀਂ, ਨੁਕਸਾਨ ਨਹੀਂ ਕਰਦੀਆਂ।
ਨੁਕਸਾਨ ਨਹੀਂ ਕਰਦੀਆਂ, ਉੱਥੇ ਮੁੜ ਪੈਂਦਾ।
ਲੱਗੀਆਂ ਹੋਈਆਂ ਨਾ ਇਹਨਾਂ ਨੂੰ, ਪੱਕਾ ਨਿੱਤ ਦਾ ਰੂਟੀਨ ਇਹਨਾਂ ਦਾ। ਜਿਵੇਂ ਆਪਾਂ ਹੁਣ ਕਿਤੇ ਜਾਂਦੇ ਹੁੰਦੇ ਹਾਂ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਇੱਥੇ ਜਾਣਾ ਹੈ, ਪਿੰਡ ਤੋਂ ਐਂ ਮੁੜਨਾ, ਐਂ ਕਰਨਾ, ਉਹ ਹਿਸਾਬ ਹੀ ਇਹਨਾਂ ਦਾ।
ਆਹ ਅੱਡਾ ਤੁਹਾਡਾ ਬਹਿਣ ਦਾ ਅੱਡੇ, ਬਹਿਣ ਦੇ ਅੱਡੇ ਕਿੰਨੇ ਤੁਹਾਡੇ?
ਬਹਿਣ ਦੇ ਅੱਡੇ ਸਾਡੇ ਤਿੰਨ ਚਾਰ ਹੈਗੇ ਨੇ।
ਅੱਛਾ, ਬੋਹੜ ਹੀ ਆ ਉੱਥੇ ਫਿਰ।
ਹਾਂ, ਬੋਹੜ ਆ ਇੱਕ ਉਧਰ ਸਾਡੇ ਪੁਲ ਤੇ ਹੋ ਜਾਂਦਾ ਬੋਹੜ ਉੱਥੇ ਆ, ਜਾਂ ਉਧਰ ਪਰਾਂ ਨਹਿਰ ਲਈ ਜਾ ਵੜਨੇ ਆ।
ਠੀਕ ਆ।
ਉੱਥੇ ਸਫੈਦੇ ਸਫੂਦੇ ਹੈਗੇ ਨੇ।
ਠੀਕ ਆ।
ਉਹਨਾਂ ਥੱਲੇ ਬਹਿ ਜਾਂਦੇ, ਉਧਰ ਹੋਰ ਵੀ ਮੁੰਡੇ ਹੈਗੇ ਆ ਲਿਹਾਜੀ, ਉਹਨਾਂ ਕੋਲ ਜਾ ਵੜਨੇ ਆ।
ਹੋਰ ਪਿੰਡਾਂ ਦੇ ਆਏ ਨੇ ਉੱਥੇ?
ਉਧਰ ਹੋਰ ਪਿੰਡ ਦੇ ਆ ਜਾਂਦੇ, ਜਿਵੇਂ ਸਾਪੋ ਵਾਲੇ ਦੇ ਹੋ ਗਏ, ਘੱਲਾਂ ਦੇ ਹੋ ਗਏ।
ਠੀਕ ਆ।
ਹਾਂ, ਦੋ ਤਿੰਨਾਂ ਪਿੰਡਾਂ ਦੇ ਇਕੱਠੇ ਰਲ ਜਾਂਦੇ।
ਹੁਣ ਨੇੜ ਨੇੜ ਦੇ ਪਿੰਡ ਨਾ, ਜਿਹਦਾ ਜਿਹਦਾ ਮਾਲ ਰੱਖਿਆ ਸਾਰੇ ਜਾਣਦੇ ਹੁੰਦੇ ਆ।
ਜਾਣਦੇ ਹੀ ਆ, ਹਾਂ, ਸਾਰੇ ਹੈ ਹੀ ਇਕੱਲੇ ਇਕੱਲੇ, ਇੱਕ ਦੂਜੇ ਨੂੰ ਕਾਲ ਤੇ ਸੱਦ ਲੈਂਦੇ ਸਾਰੇ।
ਫੋਨ ਕਰ ਲੈਂਦੇ ਆ।
ਫੋਨ ਤੇ, ਹਾਂਜੀ।
ਠੀਕ ਆ, ਠੀਕ।
ਸਾਰਿਆਂ ਨੂੰ ਫੋਨ ਤੇ ਸੱਦ ਕੇ ਇਕੱਠੇ ਹੋ ਜਾਂਦੇ।
ਬਾਕੀ ਤੁਹਾਡਾ ਤੋਰਾ ਆਪਦਾ ਬਹੁਤ ਹੋ ਜਾਂਦਾ ਨਾ।
ਆਪਦਾ ਤੋਰਾ ਫਿੱਟ ਰਹਿੰਦਾ।
ਸਰੀਰ ਵੀ ਫਿੱਟ ਰਹਿੰਦਾ, ਪਤਲਾ ਜਮਾਂ।
ਹੁਣ ਸਾਨੂੰ ਕਹਿ ਦਿੰਦੇ ਆ ਤੁਹਾਨੂੰ, ਤੁਸੀਂ ਦੁੱਧ ਦੁੱਧ ਪੀ ਲਿਆ ਕਰੋ, ਸੁੱਕੇ ਸੜੇ ਪਏ ਆ। ਇਹ ਤਾਂ ਸਾਨੂੰ ਕੋਈ ਲੱਗਣਾ
ਤੁਹਾਡਾ ਯਾਰ ਪੂਰਾ ਡੰਡੇ ਯਾਰ ਘਰੇ।
ਦੁੱਧ ਤਾਂ ਬਥੇਰਾ ਪੀ ਤਾਂ ਲੱਗਦਾ ਨੀ ਸਾਰਾ ਦਿਨ ਤੋਰਾ ਫੇਰਾ।
ਯਾਰ ਲੱਗਦਾ ਤਾਂ।
ਤੋਰਾ ਫੇਰਾ ਬਾਹਲਾ ਯਾਰ, ਹਾਂ, ਤੋਰਾ ਫੇਰਾ ਬਾਹਲਾ।
ਉਹ ਹਾਂ, ਉਵੇਂ ਹੀ ਆ, ਤੋਰੇ ਫੇਰੇ ਨਾਲ ਸਰੀਰ ਫਿੱਟ ਰਹਿੰਦਾ ਗਾ।
ਹੁਣ ਲੋਕ ਯਾਰ ਕਿੰਨਾ ਕੁਛ ਕਰਦੇ ਫਿੱਟ ਹੋਣ ਵਾਸਤੇ, ਜਿੰਮਾਂ ਜੁੰਮਾਂ 'ਚ ਵੀ ਜਾਂਦੇ ਆ ਨਾ, ਕਿੰਨਾ ਕੁਛ ਕਰਦੇ, ਪਰ ਉਹ ਗੱਲ ਨਹੀਂ ਬਣਦੀ।
ਸਹੀ ਗੱਲ ਆ।
ਜਿਹੜਾ ਆਪ ਨਾਲ ਤੁਰੇ ਹੀ ਫਿਰਨਾ, ਤੁਸੀਂ ਹੁਣ ਸਾਰੀ ਦਿਹਾੜੀ ਨਾਲ ਤੁਰਨਾ ਇਹਨਾਂ ਦੇ।
ਹਾਂ, ਤੁਰਨਾ ਇਹਨਾਂ ਮਗਰ ਤਾਂ ਆਏਂ ਆ ਬਈ, ਜੇ ਕਿਤੇ ਬੰਦਾ ਦੌੜਾਂ 'ਚ ਜਾ ਵੜੇ ਤਾਂ ਪਹਿਲੇ ਨੰਬਰ ਤੇ ਆਊਗਾ। ਤੈਨੂੰ ਮੈਂ ਸਹੀ ਗੱਲ ਦੱਸਦਾ ਹਾਂ।
ਰੇਸ ਲਾਉਣੀ ਤਾਂ ਹੈ।
ਹਾਂ, ਰੇਸ ਲਾਉਣੀ ਤਾਂ ਬੰਦਾ ਪਹਿਲੇ ਨੰਬਰ ਤੇ ਆਊਗਾ।
ਠੀਕ ਆ।
ਆਮ ਬੰਦਾ ਸਾਡੇ ਬਰਾਬਰ ਨਹੀਂ ਭੱਜ ਸਕਦਾ।
ਭੱਜ ਨਹੀਂ ਸਕਦਾ ਤੁਹਾਡੇ ਨਾਲ, ਸਹੀ ਗੱਲ ਆ। ਤੇ ਤੁਹਾਨੂੰ ਯਾਰ ਆ ਜਿਵੇਂ ਹੁਣ ਲੁੱਟਾਂ ਖੋਹਾਂ ਬਹੁਤ ਚੱਲਦੀਆਂ, ਇੱਥੇ ਵੀ ਡਰ ਡਰ ਹੁੰਦਾ, ਤੁਹਾਨੂੰ ਤਾਂ ਨੀ ਕਿਤੇ ਹੋਇਆ ਕੋਈ ਚਾਂਸ ਹੋਇਆ?
ਹੁਣ
ਹੋ ਹੀ ਜਾਂਦਾ ਵੀਰੇ, ਐਵੇਂ ਤੈਨੂੰ ਕਹਿ ਦਈਏ।
ਫਿਰ ਚਾਂਸ ਦਾ ਬਈ ਕਦੋਂ ਪਤਾ ਲੱਗਣਾ, ਕਦੋਂ ਹੋ ਜਾਣਾ।
ਤੁਸੀਂ ਹੁਣ ਪੰਜ ਚਾਰ ਬੰਦੇ ਫਿਰ ਤਾਂ ਕੋਈ ਡਰ ਵਾਲੀ
ਫੇਰ ਨਹੀਂ ਕੋਈ ਡਰ, ਫੇਰ ਨਹੀਂ ਨੇੜੇ ਆਉਂਦਾ।
ਕੱਲਾ ਬੰਦਾ ਵਾ, ਉਹਨੂੰ ਔਖਾ।
ਕੱਲੇ ਬੰਦੇ ਨੂੰ ਔਖਾ ਹੋ
ਕੱਲੇ ਨੂੰ ਤਾਂ ਹੁਣ ਜਿਵੇਂ ਮੰਨ ਕੇ ਚੱਲ ਬੱਕਰੀ ਜਾਂ ਪਠੋਰਾ ਵਿਚਾਲੇ ਰੱਖ
ਚੱਕ ਕੇ ਲੈ ਗਿਆ ਨਾ ਯਾਰ, ਕੱਲਾ ਬੰਦਾ ਹੀ ਕਰ ਲੂ।
ਕੱਲਾ ਬੰਦਾ ਕੀ ਕਰ ਲੂ, ਜਾਂ ਫਿਰ ਉਹਨਾਂ ਨੇ ਫੋਨ ਖੋਹਣਾ, ਹੋਰ ਕੀ ਕਰਨਗੇ।
ਮਾਹੌਲ ਵੀ ਖਰਾਬ ਆ ਨਾ ਹੁਣ।
ਮਾਹੌਲ ਵੀ ਖਰਾਬ ਆ।
ਸਹੀ ਗੱਲ ਆ।
ਫਿਰ ਡਰ ਡਰ ਕੇ ਥੋੜਾ ਕੁ ਚਾਰਨੇ, ਪਰ ਡਰਨਾ ਵੀ ਕਾਹਤੋਂ ਆ, ਫਿਰ ਕਹਦੇ ਤਾਂ ਸਾਡੀ ਤਾਂ ਤਲੀ ਤੇ ਰੱਖੀ ਆਈ ਤਾਂ ਨਿੱਤ ਇਸੇ ਤੇ ਰਹਿਣੀ ਆ।
ਜਾਂ ਤਾਂ ਆਰ ਘੋੜਾ ਜਾਂ ਪਾਰ।
ਆਹੋ, ਪਰ ਡਰ ਕੇ ਹੁਣ ਨਿੱਤ ਆਉਣਾ ਹੀ ਆਉਣਾ ਤੁਸੀਂ ਤਾਂ, ਐਵੇਂ ਕੱਲ ਨੂੰ ਆਓਗੇ ਨਾ ਕਿ ਨਹੀਂ?
ਸਹੀ ਆ, ਇਹ ਤਾਂ ਗੱਲ ਸਹੀ ਆ। ਹੁਣ ਜੇ ਇੰਨਾ ਡਰੀ ਜਾਵਾਂਗੇ, ਫਿਰ ਇਹਨਾਂ ਬਿਨਾਂ ਗੁਜ਼ਾਰਾ ਵੀ ਨਹੀਂ ਹੁੰਦਾ।
ਸਹੀ ਗੱਲ ਆ, ਘਰੇ ਥੋੜੀ ਬੰਨ੍ਹ ਕੇ
ਘਰੇ ਥੋੜੀ ਬੰਨ੍ਹ ਕੇ ਬੈਠੇ ਰਵਾਂਗੇ।
ਹੋਰ ਬਾਈ ਕੋਈ ਸੁਣਾਓ ਗੱਲਬਾਤ ਪਸ਼ੂਆਂ ਦੀ।
ਹੋਰ ਬਸ ਬਈ, ਤੈਨੂੰ ਸੁਣਾਤੀਆਂ ਜਿੰਨੀਆਂ।
ਰਹਿ ਗਈ ਹੋਵੇ ਤਾਂ।
ਜਿੰਨੀਆਂ ਕੁ ਸੀਗੀਆਂ ਸੁਣਾ।
ਅੱਛਾ।
ਹਾਂ।
ਟੋਟ ਨਹੀਂ ਆਉਣ ਦਿੰਦੀਆਂ ਕਿਸੇ ਗੱਲ ਦੀ?
ਨਾ, ਟੋਟ ਨਹੀਂ ਆਉਣ ਦਿੰਦੀਆਂ। ਪਰ ਲੋਕਾਂ ਦੇ ਐਂ ਆ ਵੀ ਮਨ ਚ ਹੁੰਦਾ ਵੀ ਇਹ ਸੌਖੇ ਆ, ਮੌਜ ਨਾਲ ਦਾ ਟੌਰ ਨਾਲ ਰਹਿੰਦੇ ਆ।
ਬਾਈ ਯਾਰ, ਇਹਨਾਂ ਨੂੰ ਨਾ ਭੁੱਖੀਆਂ ਮਰਨ ਦੇ, ਇਹ ਨਹੀਂ ਬੰਦੇ ਨੂੰ ਭੁੱਖੀਆਂ ਮਰਨ ਦਿੰਦੀਆਂ।
ਅੱਛਾ।
ਹਾਂ, ਇਹ ਨਹੀਂ ਭੁੱਖੀਆਂ ਮਰਨ ਦਿੰਦਾ।
ਭੁੱਖਾ ਨਾ ਮਰਨ ਦੇਵੇ ਤੇ ਇਹ
ਹਾਂ, ਬੰਦੇ ਨੂੰ ਨਹੀਂ ਮਰਨ ਦਿੰਦੀਆਂ ਭੁੱਖਾ ਇਹ।
ਇਹ ਵੀ ਗੱਲ ਤੇਰੀ ਸਹੀ ਆ।
ਹਾਂ।
ਜੇ ਤਾਂ ਆਪਾਂ ਇਹਨਾਂ ਦੀ ਸਹੀ ਕੇਅਰ
ਇਹਨਾਂ ਨੂੰ ਖੁਸ਼ ਹੋ ਕੇ ਸੋਟੀ ਚੱਕ ਲਾ।
ਹਾਂ।
ਤੇ ਖੁਸ਼ ਹੋ ਕੇ ਆ, ਇਹਨਾਂ ਮਗਰ ਸਾਰਾ ਕੁਝ ਦਿੰਦੀਆਂ ਬਾਈ ਇਹ। ਜੇ ਰੋ ਕੇ ਤੁਰਾਂਗੇ ਫੇਰ ਨਹੀਂ ਦਿੰਦੀਆਂ ਇਹ ਕੁਛ।
ਹਾਂ, ਸਹੀ ਗੱਲ।
ਖੁਸ਼ ਹੋ ਕੇ ਦਿੰਦੀਆਂ ਸਾਰਾ ਕੁਛ।
ਬਾਕੀ ਕੰਮ ਤਾਂ ਬਈ ਕੋਈ ਵੀ ਆ, ਜੇ ਬੰਦਾ ਦਿਲੋਂ ਲਾ ਕੇ ਕਰੇ ਤਾਂ ਫੇਰ ਹੀ।
ਕੋਈ ਵੀ ਕੰਮ ਆ ਨਾ।
ਦਿਲੋਂ, ਜਿੰਨਾ ਚਿਰ ਬੰਦੇ ਦੇ ਮਨ 'ਚ ਭਾਵਨਾ ਨਾ ਹੋਵੇ ਵੀ ਮੈਂ ਕੰਮ ਇਹ ਕਰਨਾ, ਉਨਾ ਚਿਰ ਨਹੀਂ ਸਫਲ ਹੁੰਦਾ ਗਾ।
ਹੁਣ ਇਹ 10 ਵਜੇ ਮਿਆਂਕਣ ਲੱਗ ਜਾਂਦੇ ਵੀ ਛੱਡ ਲਾ ਬਸ, ਇਦੂੰ ਪਹਿਲਾਂ ਨਹੀਂ ਇਹਨਾਂ ਨੇ ਮਿਆਂਕਣਾ ਗਾ।
ਅੱਛਾ, 10 ਵਜੇ ਸਵੇਰੇ?
10 ਵਜੇ ਇਹਨਾਂ ਨੇ ਪੂਰਾ ਮਿਆਂਕ ਲਿਆ ਵੀ ਛੱਡ ਲਾ ਬਸ ਹੁਣ ਸਾਨੂੰ।
ਠੀਕ ਆ।
ਹਾਂ।
ਪੱਕਾ ਟਾਈਮ ਇਹਨਾਂ ਨੂੰ ਪਤਾ ਲੱਗ ਗਿਆ ਨਾ।
ਪੱਕਾ ਟਾਈਮ, ਹਾਂ।
ਵੀ ਟਾਈਮ ਹੋ ਗਿਆ।
ਹਾਂ, ਹਾਂ।
ਤੇ ਆਪਣੇ ਮੁੜਨ ਦੇ ਮੌਕੇ ਫਿਰ?
ਮੁੜਨ ਦੇ ਮੌਕੇ ਤਾਂ ਉਹ ਇਹਨਾਂ ਦੀ ਮਰਜ਼ੀ ਆ ਵੀ ਜਦੋਂ ਤੁਰਨਾ ਬਸ।
ਆਪੇ ਘਰ ਨੂੰ ਤੁਰ
ਅੱਛਾ। ਨੂੰ ਪਤਾ ਲੱਗ ਗਿਆ ਨਾ ਵੀ ਹੁਣ ਇਹ ਕਹਿੰਦੀਆਂ ਵੀ ਚੱਲ
ਚੱਲ ਗਏ।
ਹਾਂ, ਹੁਣ ਤਾਂ 5:30 ਵਜੇ ਕਹਿੰਦੇ ਲੈ ਚੱਲ ਘਰੇ ਬਸ।
ਠੀਕ ਆ। ਤੇ ਚੋਣ ਚਾਣ ਦਾ ਟਾਈਮ ਤੁਹਾਡਾ ਕਿਹੜਾ ਹੁੰਦਾ ਬਾਈ?
ਚੋਣ ਦਾ ਹੈ ਨਹੀਂ ਹੁਣ ਬਈ, ਦੁੱਧ ਹੈ ਨਹੀਂ ਬਸ।
ਆਹ ਰੁੱਤ 'ਚ ਦੁੱਧ ਨਹੀਂ ਹੁੰਦਾ?
ਹਾਂ, ਘਰੇ ਚਾਹ ਜੋਗਾ ਚੋਣਾ ਬਸ ਹੁਣ।
ਠੀਕ ਆ। ਤੇ ਫਿਰ ਗਾਂ ਇਹਨਾਂ ਦੇ ਬਠੋਰੇ ਹੀ ਵੇਚਦੇ ਆ?
ਹਾਂ, ਬਠੋਰੇ ਬਸ ਬਈ, ਹੁਣ ਸੂਣੀਆਂ ਬੱਕਰੀਆਂ ਸੱਜਣਾ ਦਿਨਾਂ ਤੇ ਤਿਆਰ ਆ।
ਅੱਛਾ।
ਬਸ ਹੁਣ ਸੂਣ ਲੱਗ ਜਾਣਾ ਬੱਕਰੀਆਂ ਨੇ। ਦੀਵਾਲੀ ਤੱਕ ਸੂ ਪੈਣਾ ਇਹਨਾਂ ਨੇ।
ਠੀਕ ਆ, ਠੀਕ ਆ।
ਹਾਂ, ਭਰ ਦੇਣੀਆਂ ਵਾੜਾ ਫੇਰ ਇਹ।
ਅੱਛਾ।
ਹਾਂ, ਮਹਾਰਾਜ ਦੀ ਕਿਰਪਾ ਚਾਹੀਦੀ ਆ।
ਹਾਂ, ਸਹੀ ਗੱਲ।
ਹਾਂ।
ਠੀਕ ਆ, ਠੀਕ। ਠੀਕ ਆ ਬਾਈ, ਧੰਨਵਾਦ ਬਹੁਤ।
ਓਕੇ ਬਾਈ।